Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੀ ਜੀਵਨ ਸਾਖੀ ਬਾਰੇ ਅਤੇ ਉਹਨਾਂ ਦਾ ਮੁੱਢਲਾ ਜੀਵਨ। baba jawahar dass ji Susan ਦੇ ਜੱਟ ਪਰਿਵਾਰ ਵਿੱਚੋਂ ਸਨ। ਉਹਨਾਂ ਦੇ ਪਿਤਾ ਦਾ ਨਾਮ ਉੱਤਮ ਦਾਸ ਅਤੇ ਮਾਤਾ ਦਾ ਨਾਮ ਦਇਆ ਕੌਰ ਸੀ। ਬਾਬਾ ਜੀ ਦਾ ਇੱਕ ਭਰਾ ਅਤੇ ਇੱਕ ਭੈਣ ਸੀ। ਇਹਨਾਂ ਦੇ ਮਾਤਾ-ਪਿਤਾ ਛੋਟੀ ਉਮਰ ਵਿੱਚ ਅਕਾਲ ਚਲਾਣਾ ਕਰ ਗਏ ਸਨ। ਕੁਝ ਸਮੇਂ ਬਾਅਦ ਆਪ ਜੀ ਦਾ ਭਾਈ ਵੀ ਰੱਬ ਨੂੰ ਪਿਆਰਾ ਹੋ ਗਿਆ। ਕੁਝ ਟਾਈਮ ਬਾਅਦ ਬਾਬਾ ਜੀ ਨੇ ਆਪਣੀ ਭੈਣ ਦਾ ਵਿਆਹ ਮਾਨਕੇ ਪਿੰਡ ਕਰ ਦਿੱਤਾ। ਆਪ ਇਕੱਲੇ ਰਹਿ ਗਏ। ਬਿਰਤੀ ਸ਼ੁਰੂ ਤੋਂ ਹੀ ਸਾਧੂਆਂ ਵਾਲੀ ਸੀ। ਬਾਬਾ ਜੀ ਨੂੰ ਪਹਿਲਾਂ ਭਾਈ ਜਵਾਹਰ ਕਹਿ ਕੇ ਬੁਲਾਇਆ ਜਾਂਦਾ ਸੀ। ਆਪ ਹਰੀ ਨਾਮ ਵਿੱਚ ਲੀਨ ਰਹਿੰਦੇ ਸਨ। ਵੈਸੇ ਵੀ ਰੱਬ ਦਾ ਨਾਮ ਲੈਣ ਵਾਲੇ ਇਕਾਂਤ ਚਾਹੁੰਦੇ ਹਨ। ਇੱਕ ਦਿਨ ਬਾਬਾ ਜੀ ਘਰ ਵਿੱਚ ਇਕੱਲੇ ਸੀ। ਆਪਣੇ ਮੰਜੇ ਤੇ ਬੈਠੇ ਇਕਾਂਤ ਵਿੱਚ ਆਪਣੀ ਭਗਤੀ ਵਿੱਚ ਲੀਨ ਸਨ। ਇੱਕ ਔਰਤ ਆਈ ਜੋ ਬਾਬਾ ਜੀ ਨੇ ਕਦੇ ਪਹਿਲਾਂ ਨਹੀਂ ਸੀ ਦੇਖੀ। ਬਾਬਾ ਜੀ ਨੇ ਸਤਿਕਾਰ ਕੀਤਾ, ਬੈਠਣ ਵਾਸਤੇ ਕਿਹਾ ਤੇ ਪੁੱਛਿਆ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਪਰ ਉਲਟਾ ਉਸ ਔਰਤ ਨੇ ਇੰਦਰਜਾਲ ਬਣਾਉਣਾ ਸ਼ੁਰੂ ਕਰ ਦਿੱਤਾ। ਬਾਬਾ ਜੀ ਉੱਠ ਖੜ੍ਹੇ ਹੋਏ ਤੇ ਘਰ ਖੁੱਲ੍ਹਾ ਹੀ ਛੱਡ ਕੇ ਚਲੇ ਗਏ। ਜਿੱਥੇ ਹੁਣ ਡੇਰਾ ਹੈ, ਇੱਥੇ ਆ ਕੇ ਬੈਠ ਗਏ। ਕਹਿੰਦੇ ਹਨ ਕਿ ਪਿੰਡ ਦੇ ਲੋਕਾਂ ਦੇ ਕਹਿਣ ਤੇ ਵੀ ਮੁੜ ਕੇ ਆਪਣੇ ਘਰ ਨਹੀਂ ਗਏ। ਇਸ ਜਗ੍ਹਾ ਤਪ ਕੀਤਾ ਤੇ ਲੋਕਾਂ ਦੀ ਸੇਵਾ ਵੀ ਕੀਤੀ ਤੇ ਪਰਮਾਤਮਾ ਨੂੰ ਪਾ ਲਿਆ। ਪਰ ਬਾਬਾ ਜੀ ਨੇ ਪਰਮਾਤਮਾ ਦੀ ਭਗਤੀ ਕਰਨ ਤੋਂ ਪਹਿਲਾਂ ਆਪਣੇ ਸਰੀਰ ਨੂੰ ਸੋਧਣਾ ਬਹੁਤ ਜ਼ਰੂਰੀ ਸਮਝਿਆ। ਕਹਿੰਦੇ ਹਨ ਕਿ ਉਸ ਸਮੇਂ ਤੱਕ ਇਸ ਤੋਂ ਕੰਮ ਲੈਂਦੇ ਰਹੇ ਅਤੇ ਹਰ ਪ੍ਰਾਣੀ ਦੀ ਸੇਵਾ ਕਰਦੇ ਸਨ। ਜਦੋਂ ਹੱਥ ਪੈਰ ਕੰਮ ਕਰਨੋਂ ਹਟ ਗਏ ਤਾਂ ਆਪਣੀ ਰਸਨਾ ਦੁਆਰਾ ਲੋਕਾਂ ਦੀ ਭਲਾਈ ਕਰਨੀ, ਵਚਨ ਕਰਨ ਲੱਗ ਪਏ। ਅੱਜ ਵੀ ਉਹਨਾਂ ਦੇ ਸ਼ਰਧਾਲੂ ਉਹਨਾਂ ਦੇ ਤਪ ਸਥਾਨ ਤੇ ਆ ਕੇ ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਹਨ। ਬਾਬਾ ਜੀ ਨੇ ਸਭ ਤੋਂ ਪਹਿਲਾਂ ਆਪ ਖੂਹੀ ਕੱਢੀ, ਜਿਸ ਤੇ ਅੱਜ ਹਰਟੀ ਹੈ। ਇਹ ਕੱਚੀ ਬਾਉਲੀ ਹੁੰਦੀ ਸੀ, ਫਿਰ ਬਾਬਾ ਜੀ ਨੇ ਪੱਕੀ ਕਰਵਾਈ। ਬਾਬਾ ਜੀ ਨੇ ਸਰੀਰ ਨੂੰ ਸੋਧਣ ਵਾਸਤੇ ਇਸ ਨੂੰ ਕਦੇ ਵੀ ਵਿਹਲਾ ਨਹੀਂ ਰਹਿਣ ਦਿੱਤਾ। ਜੇ ਖੂਹੀ ਬਣ ਗਈ ਤਾਂ ਸਰੋਵਰ ਪੁੱਟਣਾ ਸ਼ੁਰੂ ਕਰ ਦਿੱਤਾ। ਰਾਤ ਨੂੰ ਭਗਤੀ ਕਰਦੇ ਸਨ। ਯਾਨੀ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਨੂੰ ਜਿੱਤਣ ਲਈ ਇਹ ਫਾਰਮੂਲਾ ਬਣਾਇਆ ਹੋਇਆ ਸੀ। ਬਾਬਾ ਜੀ ਦੁਪਹਿਰ ਨੂੰ ਹਾਲੀ ਲੋਕਾਂ ਨੂੰ ਪਾਣੀ ਜਾ ਕੇ ਪਿਲਾਉਂਦੇ ਸਨ। ਫਿਰ ਲੋਕਾਂ ਨੇ ਕਹਿਣਾ, ਭਾਈ ਪਾਣੀ ਪਿਲਾ ਦਿੰਦਾ ਹੈ ਤਾਂ ਅਸੀਂ ਹੋਰ ਥਾਂ ਵਾਹ ਲਈਦਾ ਹੈ। ਬਾਬਾ ਜੀ ਦੇ ਮਨ ਵਿੱਚ ਆਈ ਤਾਂ ਉਹਨਾਂ ਨੇ ਵੈਂਗੀ ਬਣਾ ਕੇ ਘੜੇ ਨਾਲ ਲੁਹਾਂਡਾ ਪਸ਼ੂਆਂ ਨੂੰ ਵੀ ਪਾਣੀ ਪਿਲਾਉਣਾ ਸ਼ੁਰੂ ਕਰ ਦਿੱਤਾ। ਆਪ ਰਾਹ ਜਾਂਦੇ ਮੁਸਾਫਰਾਂ ਨੂੰ ਪਾਣੀ ਅਤੇ ਦੁੱਧ ਦੀ ਸੇਵਾ ਕਰਦੇ ਸਨ। ਫਿਰ ਬਾਬਾ ਜੀ ਨੇ ਇੱਥੇ ਬੋਹੜਾਂ ਅਤੇ ਬੇਰੀਆਂ ਆਪਣੇ ਹੀ ਹੱਥੀਂ ਲਗਾਈਆਂ, ਜਿਨ੍ਹਾਂ ਦੀ ਛਾਵੇਂ ਡੰਗਰ ਅਤੇ ਮੁਸਾਫਰ ਧੁੱਪ ਵੇਲੇ ਆਰਾਮ ਕਰ ਸਕਣ। ਬਾਬਾ ਜੀ ਦੀ ਖੁਰਾਕ ਬਹੁਤ ਸਾਦੀ ਸੀ। ਉਹ ਬਹੁਤ ਘੱਟ ਪ੍ਰਸ਼ਾਦਾ ਛਕਦੇ। ਭਗਤੀ ਵੀ ਜ਼ਿਆਦਾ ਤੁਰਦੇ ਫਿਰਦੇ ਹੀ ਕਰਦੇ ਸਨ। ਜਵਾਨੀ ਤੋਂ ਬਾਅਦ ਤਾਂ ਉਹ ਬੈਠ ਕੇ ਸਮਾਧੀ ਲਾਉਣ ਲੱਗੇ। ਰਾਮ ਅਤੇ ਹਰੇ ਰਾਮ ਦਾ ਸਿਮਰਨ ਕਰਦੇ ਸਨ। ਇੱਕ ਵਾਰ ਗੰਗਾ ਦੇ ਤੀਰਥ ਯਾਤਰਾ ਵੀ ਗਏ ਅਤੇ ਇੱਕ ਸਾਲ ਬਾਅਦ ਮੁੜੇ।
ਗੰਗਾ ਤੇ ਕਈ ਸਾਧੂ ਮਹਾਤਮਾ ਨਾਲ ਵਿਚਾਰ ਸਾਂਝੇ ਕੀਤੇ, ਪਰ ਮਨ ਨਾ ਮੰਨਿਆ। ਜਦੋਂ ਗੰਗਾ ਤੋਂ ਆ ਰਹੇ ਸਨ ਤਾਂ ਰਾਹ ਵਿੱਚ ਵੇਲਾ ਜੱਟ ਨਾਮੀ ਯਾਤਰੀ ਨਾਲ ਸਾਥ ਹੋ ਗਿਆ। ਉਹ ਜਮਸ਼ੇਰ ਲਾਗੋਂ ਦੀਵਾਲੀ ਪਿੰਡ ਦਾ ਸੀ। ਉੱਥੇ ਇੱਕ ਸਾਧਨਾ ਨਾਮਕ ਸਾਧੂ ਪਹੁੰਚਿਆ ਹੋਇਆ ਸੀ। ਬਾਬਾ ਜੀ ਦਾ ਮਨ ਲੱਗ ਗਿਆ ਤੇ ਉਹ ਉੱਥੇ ਇੱਕ ਸਾਲ ਸਾਧਨਾ ਜੀ ਦੇ ਕਹਿਣ ਮੁਤਾਬਿਕ ਲੁਕਾਈ ਦੀ ਸੇਵਾ, ਹਰੀ ਦਾ ਨਾਮ ਅਤੇ ਹਰ ਪ੍ਰਾਣੀ ਨੂੰ ਆਦਰ ਦੇਣਾ, ਹੰਕਾਰ ਨਹੀਂ ਕਰਨਾ ਆਦਿ ਕੁਝ ਗੱਲਾਂ ਜੋ ਸੰਤ ਸਾਧਨਾ ਜੀ ਨੇ ਦਿੱਤੀਆਂ, ਲੈ ਕੇ ਉਹਨਾਂ ਦੀ ਆਗਿਆ ਨਾਲ ਫਿਰ ਸੂਸਾਂ ਪਿੰਡ ਆ ਗਏ। ਇੰਨੀ ਜ਼ਿਆਦਾ ਘੋਰ ਤਪੱਸਿਆ ਕੀਤੀ ਕਿ ਆਪ ਜੀ ਦਾ ਕਿਹਾ ਸੱਚ ਹੋਣ ਲੱਗ ਪਿਆ। ਪਰ ਬਾਬਾ ਜੀ ਨੇ ਸੇਵਾ ਅਤੇ ਭਗਤੀ ਫਿਰ ਵੀ ਨਹੀਂ ਛੱਡੀ। ਬਾਬਾ ਜੀ ਕੋਲ ਦੋ ਗਾਈਆਂ ਸਨ, ਗੰਗਾ ਅਤੇ ਜਮੁਨਾ। ਉਹਨਾਂ ਦਾ ਦੁੱਧ ਆਪਣੇ ਇਸਤੇਮਾਲ ਅਤੇ ਆਪਣੇ ਤੋਂ ਇਲਾਵਾ ਰਾਹੀਆਂ ਨੂੰ ਪਿਲਾ ਦਿੱਤਾ ਜਾਂਦਾ ਸੀ। ਇੱਕ ਦਿਨ ਕੁਝ ਸਾਧੂ ਆਏ। ਬਾਬਾ ਜੀ ਨੇ ਆਪਣੇ ਚੇਲੇ ਨੂੰ ਕਿਹਾ, ਸ਼ੇਰਿਆ, ਮਹਾਤਮਾ ਨੂੰ ਦੁੱਧ ਪਿਲਾਓ। ਸ਼ੇਰੇ ਨੇ ਕਿਹਾ, ਦੁੱਧ ਥੋੜ੍ਹਾ ਹੈ। ਬਾਬਾ ਜੀ ਨੇ ਫਿਰ ਕਿਹਾ, ਥੋੜ੍ਹਾ ਹੀ ਪਿਲਾ ਦਿਓ। ਸ਼ੇਰੇ ਨੇ ਕਿਹਾ, ਕੱਚਾ ਭਾਂਡਾ ਸੀ, ਪੀ ਗਿਆ ਅਤੇ ਗਾਈਆਂ ਮਿਲੀਆਂ ਨਹੀਂ। ਬਾਬਾ ਜੀ ਨੇ ਉੱਠ ਕੇ ਦੇਖਿਆ, ਦੁੱਧ ਕਾਫੀ ਸੀ ਤੇ ਬਾਬਾ ਜੀ ਨੇ ਕਹਿ ਦਿੱਤਾ ਕਿ ਹੁਣ ਗਾਈਆਂ ਨਹੀਂ ਮਿਲੀਆਂ ਤਾਂ ਮਿਲਣਗੀਆਂ ਵੀ ਨਹੀਂ। ਕਹਿੰਦੇ ਹਨ ਕਿ ਉਹਨਾਂ ਗਾਈਆਂ ਨੇ ਮੁੜ ਕੇ ਕਦੇ ਦੁੱਧ ਨਹੀਂ ਦਿੱਤਾ। ਸ਼ੇਰਾ ਬਾਬਾ ਜੀ ਤੋਂ ਚੋਰੀ ਧਾਗੇ ਤਵੀਤ ਵੀ ਕਰਵਾਉਂਦਾ ਰਿਹਾ। ਅਖੀਰ ਗੜ੍ਹਦੀਵਾਲ ਦੇ ਕਿਸੇ ਪੀਰ ਕੋਲ ਗਿਆ। ਉਸਨੇ ਆਪਣੀ ਵਿੱਦਿਆ ਨਾਲ ਟੋਹ ਮਾਰੀ ਤਾਂ ਪਤਾ ਲੱਗਿਆ ਕਿ ਇਹ ਸੰਤ ਸਰਾਫ ਹੈ। ਉਸਨੇ ਸ਼ੇਰੇ ਨੂੰ ਕਿਹਾ ਕਿ ਤੂੰ ਉਹਨਾਂ ਦੇ ਪੈਰੀਂ ਪੈ, ਉਹ ਰੱਬ ਨੂੰ ਪਹੁੰਚ ਗਏ ਹਨ। ਸ਼ੇਰੇ ਨੇ ਵਾਪਸ ਆ ਕੇ ਬਾਬਾ ਜੀ ਅੱਗੇ ਬਹੁਤ ਨੱਕ ਰਗੜਿਆ, ਪਰ ਬਾਬਾ ਜੀ ਨੇ ਕਿਹਾ, ਹੋਰ ਗਾਂ ਆ ਜਾਵੇਗੀ, ਪਰ ਇਹ ਨਹੀਂ ਹੁਣ ਹੋਣਾ। ਸ਼ੇਰੇ ਨੇ ਸਾਰੇ ਪਿੰਡ ਨੂੰ ਬਾਬਾ ਜੀ ਦੇ ਵਚਨ ਬਾਰੇ ਦੱਸਿਆ ਤਾਂ ਸਾਰਾ ਪਿੰਡ ਹੀ ਆਦਰ ਸਤਿਕਾਰ ਕਰਨ ਲੱਗ ਪਿਆ। ਸੰਤ ਮਹਾਂਪੁਰਸ਼ ਕਾਲ ਕਮਾਈ ਬੰਦਗੀ ਕਰਕੇ ਆਪ ਤਾਂ ਤਰਦੇ ਹੀ ਹਨ, ਨਾਲ ਸਾਰੇ ਸੰਸਾਰ ਨੂੰ ਵੀ ਤਾਰ ਜਾਂਦੇ ਹਨ। ਉਹਨਾਂ ਦੀ ਬੰਦਗੀ ਸਦਕਾ ਉਹਨਾਂ ਦੇ ਅਸਥਾਨ 'ਤੇ ਜਾ ਕੇ ਜੋ ਵੀ ਮੰਗੋਗੇ ਉਹ ਪੂਰਾ ਹੋ ਜਾਂਦਾ ਹੈ। ਜੋ ਵੀ ਮਨੋਕਾਮਨਾ ਰੱਖਦੇ ਆ, ਉਹ ਸੰਤ ਮਹਾਂਪੁਰਸ਼ ਪੂਰੀ ਕਰਦੇ ਆ। ਸੰਤ ਸਾਰੇ ਸੰਸਾਰ ਵਿੱਚ ਰਹਿਮਤਾਂ, ਨਾਮ ਦਾ ਦਾਨ, ਖੁਸ਼ੀਆਂ ਖੇੜੇ ਵੰਡਦੇ ਹਨ। ਇਸੇ ਤਰ੍ਹਾਂ ਹੀ ਸੰਤ ਸੰਤ baba jawahar dass ji susan ਵਾਲੇ। ਇੱਕ ਦਿਨ ਬਾਬਾ ਜੀ ਡੇਰੇ ਤੋਂ ਕੁਝ ਦੂਰ ਬੈਠੇ ਸਨ। ਥੋੜ੍ਹਾ ਹਨੇਰਾ ਹੋ ਚੁੱਕਾ ਸੀ। ਫੱਗੂ ਨਾਮ ਦਾ ਇੱਕ ਵਿਅਕਤੀ ਮਾਨਕਰਾਏ ਦਿਹਾੜੀ ਕਰਨ ਜਾਂਦਾ ਸੀ। ਦਿਹਾੜੀ ਕਰਕੇ ਆ ਰਿਹਾ ਸੀ ਤਾਂ ਉਸਦੇ ਕੋਲ ਡਾਂਗ ਸੀ। ਉਸਨੇ ਬਾਬਾ ਜੀ ਨੂੰ ਲਲਕਾਰਿਆ, ਰੱਖ ਦੇ ਸਾਧਾ ਤੇਰੇ ਕੋਲ ਜੋ ਕੁਝ ਵੀ ਹੈ। ਬਾਬਾ ਜੀ ਨੇ ਕਿਹਾ, ਮੇਰੇ ਕੋਲ ਤਾਂ ਗੜਵੀ ਹੈ, ਜੇ ਲੈਣੀ ਹੈ ਤਾਂ ਲੈ ਲਾ। ਫੱਗੂ ਨੇ ਗੜਵੀ ਲੈ ਲਈ ਤੇ ਚੱਲ ਪਿਆ। ਥੋੜ੍ਹੀ ਕੁ ਦੂਰ ਜਾ ਕੇ ਫੱਗੂ ਨੇ ਸੋਚਿਆ, ਸਾਧ ਨੇ ਮੈਨੂੰ ਗੜਵਾ ਫੜਾ ਕੇ ਆਪਣੇ ਪੈਸੇ ਬਚਾ ਲਏ ਨੇ ਤੇ ਉਹ ਉਨ੍ਹੀਂ ਪੈਰੀਂ ਹੀ ਮੁੜ ਪੈਂਦਾ ਹੈ ਤੇ ਉਸਦੇ ਕੋਲ ਇੱਕ ਡਾਂਗ ਹੁੰਦੀ ਹੈ। ਉਸਨੇ ਕੁਝ ਨਹੀਂ ਪੁੱਛਿਆ ਤੇ ਆਉਂਦੇ ਹੀ ਬਾਬਾ ਜੀ ਦੇ ਮਾਰਨ ਲੱਗ ਪੈਂਦਾ ਹੈ। ਰੱਬ ਦੇ ਭਗਤ ਬੇਸ਼ੱਕ ਬਰਦਾਸ਼ਤ ਕਰ ਲੈਂਦੇ ਹਨ, ਪਰ ਰੱਬ ਆਪਣੇ ਭਗਤਾਂ ਦੀ ਬੇਇੱਜ਼ਤੀ ਕਦੇ ਵੀ ਬਰਦਾਸ਼ਤ ਨਹੀਂ ਕਰਦਾ ਤੇ ਉਨ੍ਹੀਂ ਹੀ ਪੈਰੀਂ ਕੁਝ ਬੰਦੇ ਉੱਥੇ ਆਉਂਦੇ ਨੇ ਤੇ ਫੱਗੂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਨੇ। ਬਾਬਾ ਜੀ ਦਾ ਕੋਲ ਖੜ੍ਹਿਆਂ ਦਾ ਦਿਲ ਪਿਘਲ ਜਾਂਦਾ ਹੈ ਕਿ ਇਸ ਨੂੰ ਨਾ ਮਾਰੋ, ਇਸ ਦੇ ਬੱਚੇ ਭੁੱਖੇ ਮਰ ਜਾਣਗੇ। ਜਦੋਂ ਸਵੇਰੇ ਚੜ੍ਹਦੇ ਹੀ ਸੂਸਾਂ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਹੈ ਤਾਂ ਪਿੰਡ ਵਾਲੇ ਹਰਿਆਣੇ ਥਾਣੇ ਵਿੱਚ ਜਾ ਕੇ ਫੱਗੂ 'ਤੇ ਪਰਚਾ ਕਰ ਦਿੰਦੇ ਨੇ ਤੇ ਉੱਥੇ ਫਿਰ ਫੱਗੂ ਨੂੰ ਵੀ ਸੱਦਿਆ ਜਾਂਦਾ ਹੈ ਤੇ ਉੱਥੇ ਬਾਬਾ ਜੀ ਵੀ ਪਹੁੰਚਦੇ ਹਨ। ਜਿਵੇਂ ਸਾਧ ਭਗਤ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਦੇ, ਉਹ ਹਰੇਕ ਦਾ ਭਲਾ ਹੀ ਸੋਚਦੇ ਨੇ ਤੇ ਬਾਬਾ ਜੀ ਉੱਥੇ ਜਾਂਦੇ ਸਾਰ ਹੀ ਕਹਿ ਦਿੰਦੇ ਨੇ ਕਿ ਮੇਰਾ ਫੱਗੂ ਨਾਲ ਰਾਜ਼ੀਨਾਮਾ ਹੋ ਗਿਆ ਹੈ।
ਕੁਦਰਤੀ ਫੱਗੂ ਉੱਥੋਂ ਨਿਕਲਦੇ ਹੀ ਅੰਨ੍ਹਾ ਹੋ ਗਿਆ। ਜਦੋਂ ਫੱਗੂ ਦਾ ਪਰਿਵਾਰ ਉਸ ਦਾ ਇਲਾਜ ਕਰਵਾਉਣ ਲਈ ਥਾਂ-ਥਾਂ ਘੁੰਮਦਾ ਸੀ ਤਾਂ ਕਿਤੇ ਵੀ ਗੱਲ ਨਾ ਬਣਦੀ ਤੇ ਫਿਰ ਫੱਗੂ ਉਹਨਾਂ ਨੂੰ ਇਲਾਜ ਕਰਨ ਲਈ ਨਾਂਹ ਕਰ ਦਿੰਦਾ ਹੈ ਤੇ ਫੱਗੂ ਕਹਿੰਦਾ, ਮੈਨੂੰ ਪਿੰਡ ਸੂਸਾਂ ਜਵਾਹਰ ਦਾਸ ਜੀ ਕੋਲ ਲੈ ਜਾਓ। ਤੇ ਫੱਗੂ ਬਾਬਾ ਜੀ ਕੋਲ ਜਾ ਕੇ ਮਾਫੀ ਮੰਗਦਾ ਹੈ ਤੇ ਬਾਬਾ ਜੀ ਦਾ ਹਿਰਦਾ ਪਿਘਲ ਜਾਂਦਾ ਹੈ ਤੇ ਬਾਬਾ ਜੀ ਉਸ ਨੂੰ ਮਾਫ ਕਰ ਦਿੰਦੇ ਹਨ। ਪਰ ਬਾਬਾ ਜੀ ਦਾ ਬਚਨ ਸੀ ਕਿ ਤੂੰ ਚਾਲੀ ਦਿਨ ਇਸ ਧੂੰਏਂ ਦੀ ਸੇਵਾ, ਇਸ ਧੂੰਏਂ ਨੂੰ ਧੁਖਾ, ਤੇਰੀ ਅੱਖਾਂ ਦੀ ਰੌਸ਼ਨੀ ਵਾਪਸ ਆ ਜਾਵੇਗੀ। ਤੇ ਹੋਇਆ ਵੀ ਇਸੇ ਹੀ ਤਰ੍ਹਾਂ। ਉਸ ਦੀ ਅੱਖਾਂ ਦੀ ਰੌਸ਼ਨੀ ਵਾਪਸ ਆ ਗਈ। ਉਸ ਪਰਿਵਾਰ ਨੇ ਉਸ ਧੂੰਏਂ ਦੀ ਸੇਵਾ ਚਾਲੀ ਸਾਲ ਕੀਤੀ, ਜੋ ਅੱਜ ਧੂੰਆਂ ਬੰਦ ਹੈ। ਸੂਸਾਂ ਪਿੰਡ ਦਾ ਇੱਕ ਵਰਿਆਮ ਦਾਸ ਸੰਤਾਂ ਦੇ ਬਹੁਤ ਨੇੜੇ ਰਿਹਾ ਅਤੇ ਉਹਨਾਂ ਦੀ ਬਹੁਤ ਸੇਵਾ ਕੀਤੀ। ਉਹ ਚੁੱਭੀ ਦਾ ਬਹੁਤ ਮਾਹਿਰ ਹੁੰਦਾ ਸੀ ਤੇ ਕਈ-ਕਈ ਘੰਟੇ ਪਾਣੀ ਵਿੱਚ ਰਹਿ ਲੈਂਦਾ ਸੀ। ਜਿਸ ਖੂਹੀ ਵਿੱਚ ਅੱਜ ਮੋਟਰ ਹੈ, ਉਸ ਨੂੰ ਬਾਬਾ ਜੀ ਨੇ ਆਪਣੇ ਹੱਥਾਂ ਨਾਲ ਪੁੱਟਿਆ ਹੋਇਆ ਹੈ ਤੇ ਉਹ ਬਹੁਤ ਡੂੰਘੀ ਹੁੰਦੀ ਸੀ ਤੇ ਉਸ ਟਾਈਮ ਵਿੱਚ ਪਾਣੀ ਵੀ ਕਾਫੀ ਹੁੰਦਾ ਸੀ। ਉਸ ਵਿੱਚ ਬਾਬਾ ਜੀ ਨੇ ਇੱਕ ਜਾਲ ਸੁੱਟਿਆ ਹੁੰਦਾ ਸੀ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਉਸ ਦੇ ਉੱਪਰ ਇੱਕ ਡੋਲ ਪਿਆ ਹੁੰਦਾ ਸੀ ਤਾਂ ਕਿ ਆਉਂਦੇ ਜਾਂਦੇ ਮੁਸਾਫਿਰ ਪਾਣੀ ਪੀ ਸਕਣ ਤੇ ਉਹ ਡੋਲ ਖੂਹੀ ਵਿੱਚ ਡਿੱਗ ਪੈਂਦਾ ਹੈ। ਤੇ ਜਿਵੇਂ ਵਰਿਆਮ ਦਾਸ ਨੂੰ ਪਤਾ ਚੱਲਦਾ ਤਾਂ ਵਰਿਆਮ ਦਾਸ ਨੂੰ ਆਪਣੇ ਉੱਪਰ ਮਾਣ ਬਹੁਤ ਹੁੰਦਾ ਹੈ ਕਿ ਮੈਂ ਇਹ ਡੋਲ ਕੱਢ ਲਵਾਂਗਾ ਤੇ ਉਹ ਖੂਹੀ ਦੇ ਵਿੱਚ ਵੜ ਜਾਂਦਾ ਹੈ। ਪਰ ਵੜ ਤਾਂ ਜਾਂਦਾ ਹੈ, ਪਰ ਵਰਿਆਮ ਦਾਸ ਦਾ ਨਿਕਲਣ ਦਾ ਕੋਈ ਵੀ ਚਾਰਾ ਨਹੀਂ ਚੱਲਦਾ। ਤੇ ਫਿਰ ਉਹ ਬਾਬਾ ਜੀ ਨੂੰ ਯਾਦ ਕਰਦਾ ਤੇ ਬਾਬਾ ਜੀ ਕੋਲ ਭੁੱਲ ਬਖਸ਼ਾਈ ਕਿ ਮੈਂ ਅੱਜ ਤੋਂ ਬਾਅਦ ਕਦੇ ਵੀ ਹੰਕਾਰ ਜਾਂ ਮਾਣ ਨਹੀਂ ਕਰਾਂਗਾ। ਤੇ ਜੋ ਉੱਪਰ ਬਾਬਾ ਜੀ ਦੇ ਚੇਲੇ ਖੜ੍ਹੇ ਹੁੰਦੇ ਨੇ, ਉਹ ਬਾਬਾ ਜੀ ਕੋਲ ਜਾਂਦੇ ਹਨ ਕਿ ਬਾਬਾ ਜੀ, ਵਰਿਆਮ ਦਾਸ ਡੁੱਬ ਗਿਆ ਹੈ। ਤੇ ਬਾਬਾ ਜੀ ਜਿਵੇਂ ਹੀ ਉਸਦੀ ਭੁੱਲ ਨੂੰ ਮਾਫ ਕਰ ਦਿੰਦੇ ਹਨ। ਬਾਬਾ ਜੀ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਜਾਓ, ਜਾ ਕੇ ਉਸ ਨੂੰ ਲੈ ਆਓ, ਉਹ ਨਿਕਲ ਗਿਆ ਹੈ। ਤੇ ਉਹ ਆਉਂਦੇ ਹੀ ਬਾਬਾ ਜੀ ਦੇ ਚਰਨੀਂ ਡਿੱਗ ਪੈਂਦਾ ਹੈ। ਆਖਰੀ ਸਮੇਂ ਤੱਕ ਉਸਨੇ ਤੇ ਉਸਦੀ ਪਤਨੀ ਨੇ ਬਾਬਾ ਜੀ ਦੀ ਬਹੁਤ ਸੇਵਾ ਕੀਤੀ। ਵਰਿਆਮ ਦਾਸ ਦੇ ਦੋ ਲੜਕੇ ਸਨ, ਉਹ ਮਰ ਗਏ ਸਨ, ਪਰ ਉਹ ਤੇ ਉਸਦੀ ਪਤਨੀ ਸੇਵਾ ਕਰਦੇ ਰਹੇ। ਇੱਕ ਦਿਨ ਅਚਾਨਕ ਕਿਰਪੋ ਝਾੜੂ ਮਾਰਦੀ ਚੀਕਾਂ ਮਾਰ ਕੇ ਰੋ ਪਈ। ਬਾਬਾ ਜੀ ਬਾਹਰ ਗਏ ਤਾਂ ਕਿਹਾ, ਕਿਰਪੋ ਕੀ ਗੱਲ ਹੈ? ਕੁਝ ਨਹੀਂ ਬਾਬਾ ਜੀ। ਬਾਬਾ ਜੀ ਕਹਿੰਦੇ, ਜੇ ਇਸ ਦਰ ਉੱਤੇ ਝਾੜੂ ਮਾਰਦਾ ਮਾਰਦਾ ਰੋ ਪਵੇ ਤਾਂ ਇਸ ਦਰ ਉੱਤੇ ਝਾੜੂ ਕੌਣ ਮਾਰਿਆ ਕਰੂਗਾ? ਤੂੰ ਦੱਸ ਛੇਤੀ ਕੀ ਹੋਇਆ? ਤਾਂ ਕਿਰਪੋ ਬਾਬਾ ਜੀ ਨੂੰ ਦੱਸ ਦਿੰਦੀ ਹੈ ਕਿ ਬਾਬਾ ਜੀ, ਮਮਤਾ ਜਾਗ ਪਈ ਹੈ, ਹੁਣ ਉਮਰ ਵੀ ਹੋ ਗਈ ਹੈ, ਬੱਚੇ ਮਰ ਗਏ ਹਨ, ਹੁਣ ਬਾਬਾ ਜੀ ਅੱਗੇ ਦਾ ਕੁਝ ਵੀ ਦਿਸਦਾ ਨਹੀਂ, ਮੈਂ ਪੁੱਤਰ ਦੀ ਦਾਤ ਮੰਗਦੀ ਹਾਂ। ਬਾਬਾ ਜੀ ਨੇ ਉਸ ਸਮੇਂ ਬਚਨ ਕੀਤਾ ਕਿ ਤੇਰੇ ਪੁੱਤਰ ਹੋਵੇਗਾ ਤੇ ਉਸ ਦਾ ਨਾਂ ਤੂੰ ਭਗਤ ਰੱਖਣਾ ਹੈ। ਤੇ ਬਾਅਦ ਵਿੱਚ ਕਿਰਪੋ ਦੇ ਘਰ ਪੁੱਤਰ ਹੋਇਆ ਤਾਂ ਉਸ ਦਾ ਨਾਮ ਭਗਤ ਸਿੰਘ ਰੱਖਿਆ ਗਿਆ, ਜੋ ਬਾਅਦ ਵਿੱਚ ਏਅਰ ਫੋਰਸ ਦਾ ਅਫਸਰ ਬਣ ਕੇ ਆਇਆ। ਬਾਬਾ ਜੀ ਦੇ ਡੇਰੇ ਵਿੱਚ ਇੱਕ ਖੂਹ ਹੈ, ਜੋ ਕਿ ਤੁਸੀਂ ਦੇਖ ਰਹੇ ਹੋ, ਜੋ ਪਹਿਲਾਂ ਪ੍ਰੇਮ ਸਿੰਘ ਨਾਮੀ ਜੱਟ ਦਾ ਸੀ। ਬਾਬਾ ਜੀ ਨੇ ਇਸ ਖੂਹ ਤੋਂ ਪਾਣੀ ਕੱਢ ਕੇ ਪੱਕੀ ਕੁੱਲੀ ਵਿੱਚ ਪਾਉਂਦੇ ਸਨ ਪਸ਼ੂਆਂ ਦੇ ਪੀਣ ਦੇ ਲਈ। ਕਹਿੰਦੇ ਹਨ ਕਿ ਜੱਟ ਨੇ ਉਸ ਉੱਪਰ ਟਿੰਡਾ ਲਗਾ ਕੇ ਖੇਤਾਂ ਨੂੰ ਪਾਣੀ ਲਾਉਣਾ ਸ਼ੁਰੂ ਕਰ ਦਿੱਤਾ।
ਬਾਬਾ ਜੀ ਨੇ ਕਿਹਾ, ਪ੍ਰੇਮ ਸਿੰਘ, ਇਸ ਖੂਹ ਵਿੱਚ ਪਾਣੀ ਥੋੜ੍ਹਾ ਹੈ, ਇਸ ਨੇ ਸਿੰਚਾਈ ਦਾ ਕੰਮ ਨਹੀਂ ਦੇਣਾ, ਤੂੰ ਹੋਰ ਖੂਹ ਲਗਾ ਲੈ, ਇਹ ਪਸ਼ੂਆਂ ਦੇ ਪਾਣੀ ਪੀਣ ਲਈ ਰਹਿਣ ਦੇ। ਪਰ ਉਹ ਨਾ ਮੰਨਿਆ, ਉਸਨੇ ਚਾਲੂ ਕਰ ਲਿਆ, ਪਰ ਖੂਹ ਨਾ ਚੱਲਿਆ, ਗਰਕ ਹੋ ਗਿਆ। ਪ੍ਰੇਮ ਸਿੰਘ ਦੇ ਪੋਤਿਆਂ ਨੇ ਇਹ ਖੂਹ ਬਾਬਾ ਜੀ ਨੂੰ ਦੇ ਦਿੱਤਾ, ਪਰ ਹੁਣ ਇਹ ਖੂਹ ਪੂਰ ਦਿੱਤਾ ਗਿਆ ਹੈ। ਆਖਰ ਵਿੱਚ ਇੱਕ ਮਿੱਤ ਸਿੰਘ ਸੀ, ਜੋ ਕਿ ਵਿੱਦਿਆ ਅਤੇ ਗੁਰਬਾਣੀ ਦਾ ਜਾਣੂ ਸੀ। ਬਾਬਾ ਜੀ ਕੋਲ ਆਇਆ ਤੇ ਕਹਿਣ ਲੱਗਾ, ਬਾਬਾ ਜੀ, ਮੈਂ ਤੁਹਾਡੇ ਤੋਂ ਅਰਥ ਪੁੱਛਣੇ ਹਨ। ਬਾਬਾ ਜੀ ਨੇ ਬੜੀ ਨਿਮਰਤਾ ਨਾਲ ਕਿਹਾ, ਅਸੀਂ ਤਾਂ ਅਨਪੜ੍ਹ ਹਾਂ, ਸਗੋਂ ਤੁਸੀਂ ਬਾਣੀ ਦਾ ਆਨੰਦ ਮਾਣਦੇ ਹੋ, ਸਗੋਂ ਸਾਨੂੰ ਕੁਝ ਸਿਖਾਓ। ਉਹ ਹੰਕਾਰਿਆ ਹੋਇਆ ਸੀ। ਜਦੋਂ ਪੋਥੀ ਖੋਲ੍ਹੀ ਤਾਂ ਪੱਤਰੇ ਸਾਫ਼ ਨਜ਼ਰ ਆਉਣ ਲੱਗੇ। ਸੁਰਤ ਗੁੰਮ ਹੋ ਗਈ ਤੇ ਪੈਰਾਂ 'ਤੇ ਡਿੱਗ ਪਿਆ। ਚੇਲਿਆਂ ਨੂੰ ਸੱਦ ਕੇ ਦੁੱਧ ਪਿਲਾਇਆ ਤਾਂ ਸੁਰਤ ਠੀਕ ਹੋਈ ਤੇ ਧੰਨ ਬਾਬਾ ਜਵਾਹਰ ਦਾਸ ਜੀ ਕਹਿਣ ਲੱਗ ਪਿਆ। ਉਸਨੇ ਆਪਣੇ ਸਾਰੇ ਇਲਾਕੇ ਵਿੱਚ ਬਾਬਾ ਜੀ ਦਾ ਜਸ ਫੈਲਾ ਦਿੱਤਾ। ਹੁਣ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਚੱਲਦੀ ਰਹਿੰਦੀ ਹੈ ਅਤੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਵੀ ਕੀਤਾ ਜਾਂਦਾ ਹੈ।
ਤਿਖੀ ਬਹੁਤੀ ਪੀਣੀ। ਹੋ ਸੁਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਭਗਤ ਸਮਾਰ ਸਵੇਰਾ। ਸੂਹੀ ਲਲਿਤ ਬੇੜਾ ਪਕੜ ਨ ਸਕਿਓ, ਬੰਧਨ ਕੀ ਵੇਲਾ। ਭਵ ਸਰਵਰ ਜਲ ਉਛਲੈ ਕਰਮ ਕਰਮ ਰੇਲਾ। ਹੱਥ ਨ ਲਾਇਕ ਸੁੰਬੜੈ ਕਰ ਜਾਸੀ ਢੋਲਾ। ਰਹਾਉ। ਇਕ ਆਪੀ ਨੈ ਪਤ ਜਿਸੈ ਕੇਰੇ ਰੋਲਾ, ਦੂਧਾ ਧਣੀ ਨਾ ਆਵਈ ਫਿਰ ਹੋਏ ਨਾ ਮੇਲਾ। ਕਹਿ ਫਰੀਦ ਸਹੇਲਿਓ ਸ਼ੋਰ ਮਲਾਏ ਸੀ, ਹੰਸ ਜਲ ਸੀ ਡੂਣਾ, ਐ ਤਨ ਭੀ ਥੀਸੀ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ।